ਕੋਈ ਕਹਿਣ ਵਾਲੀ ਤਕੜ ਕਸਰ ਬਾਕੀ ਨਹੀਂ ਰਹੀ ਮੈਂ ਮੁਖਤਰ ਵਾਸੀਆਂ ਦਾ ਤੇ ਸਾਰੇ ਚੈਨਲਾਂ ਵਾਲਿਆਂ ਦਾ ਧੰਨਵਾਦ ਕਰਦਾ ਆ ਵੀ ਜਿਨ੍ਹਾਂ ਨੇ ਐਸੀ ਕਨਾਉਣੀ ਘਟਨਾ ਐਸੀ ਕਾਇਰਤਾ ਵਾਲਾ ਕੰਮ ਜਿਹੜਾ ਉਹਨਾਂ ਨੇ ਪਾਕਿਸਤਾਨ ਦੇ ਲੀਡਰਾਂ ਨੇ ਪਾਕਿਸਤਾਨ ਦੇ ਅਤਵਾਦੀਆਂ ਨੇ ਕੀਤਾ ਉਹਦੀ ਅਸੀਂ ਨਿੰਦਿਆ ਕਰਦੇ ਆ ਪਰ ਅਸੀਂ ਇੱਕ ਗੱਲ ਦੱਸਣਾ ਚਾਹੁੰਦੇ ਆ ਮੋਦੀ ਸਾਹਿਬ ਇਹਨਾਂ ਨੂੰ ਇਹ ਦੱਸ ਦਿਓ ਕਿ ਸਾਡੇ ਜਵਾਨ ਬਾਡਰਾਂ ਦੇ ਬੈਠੇ ਆ ਜੇ ਕੋਈ ਹਮਲਾ ਕਰਨਾ ਸੀ ਜੇ ਕੋਈ ਪੰਗਾ ਲੈਣਾ ਸੀ ਸਾਡੇ ਜਵਾਨਾਂ ਨਾਲ ਲੈਂਦੇ ਨਿਹੱਥੇ ਲੋਕਾਂ ਤੇ ਨਿਹੱਥੇ ਬੱਚਿਆਂ ਤੇ ਨਿਹੱਥੇ ਲੇਡੀਜ਼ ਤੇ ਇਹ ਜਿਹੜਾ ਕਾਰਨ ਹਮਲਾ ਕੀਤਾ ਇਹ ਬਹੁ ਨਿੰਦਯੋਗ ਹੈ ਕੀ ਕਹਿਣਾ ਚਾਹਦੇ ਹੋ ਜੋ ਅੱਜ ਸ਼ਹਿਰ ਵਾਸੀਆ ਬਦੋਂ ਮੁਖਸਰਬੰਦ ਕਰਕੇ ਰੋਜ਼ ਪਰਚਾ ਆ ਅੱਜ ਜਿਹੜਾ ਅੱਜ ਇਕੱਠੇ ਹੋਏ ਆਪੇ ਇਕੱਤਰ ਹੋਏ ਆ ਬੁਖਸਰੀ ਸਮੱਸਿਆ ਹੈ ਨਾ ਹਿੰਦੁਸਤਾਨੀ ਸਮੱਸਿਆ ਹੈ ਆਪ ਪੰਜਾਬੀ ਸ ਤੇ ਆਪਣੀ ਧਰਤੀ ਮਾਤੇ ਹੀ ਸਮੱਸਿਆ ਜੋ ਇਹਨਾਂ ਨੇ ਕੀਤਾ ਹੈ ਇਦੋਂ ਮਾਰੇ ਗਲਤ ਕੰਮ ਹੋ ਨਹੀਂ ਸਕਦਾ ਮੈਂ ਤੁਹਾਡੇ ਮਾਧਮ ਰਹੀ ਬੇਨਤੀ ਕਰਨਾ ਚਾਹੁੰਦਾ ਹਾਂ ਮੈਂ ਆਪਦੀਆਂ ਸਿਵਾਵਾਂ ਪੰਜਾਬ ਹਿੰਦੁਸਤਾਨ ਸਰਕਾਰ ਨੂੰ ਹਿੰਦੁਸਤਾਨ ਆਰਮੀ ਨੂੰ ਸਵਾਗਤ ਕਰਦੇ ਹਾਂ ਜਿੱਥੇ ਵੀ ਸਾਡੀ ਲੋੜ ਹੈ ਵੇਖੋ ਮੈਂ ਇੱਕ ਨਿਸ਼ਾਨਚੀ ਵੀ ਹਾਂ ਇੱਕ ਸ਼ੂਟਰ ਵੀ ਹਾਂ ਜਿੱਥੇ ਮੇਰੀ ਹੈ ਮੇਰੇ ਪਰਿਵਾਰ ਦੀ ਲੋੜ ਹੈ ਅਸੀਂ ਹਿੰਦੁਸਤਾਨ ਦੀ ਫੌਜਾਸਤੇ ਹਿੰਦੁਸਤਾਨਾਸ 24 ਘੰਟੇ ਖੜੇ ਹਾਂ ਮੈਂ ਆਪਦੀਆਂ ਸਿਵਾਵਾਂ ਹਿੰਦੁਸਤਾਨ ਦੀ ਫੌਜ ਨੂੰ ਹਿੰਦੁਸਤਾਨ ਸਰਕਾਰ ਨੂੰ ਸਵਾਗਤ ਕਰਦੇ ਹਾਂ ਜਿਸ ਤਰ੍ਹਾਂ ਜਿੱਥੇ ਵੀ ਲੋੜ ਹੈ ਅਸੀਂ ਉਹ ਸੇਵਾਵਾਂ ਦੇਣ ਨੂੰ ਤਿਆਰ ਹਾਂ ਮੈਂ ਆਪ ਇੱਕ ਪੁਰਾਣਾ ਖਿਡਾਰੀ ਵੀ ਹਾਂ ਗਿਆਨ ਸਪੋਰਟਸਮੈਨ ਵੀ ਹਾਂ ਤੇ ਅੱਜ ਥੋੜਾ ਬੋਲਣ ਦਾ ਸ਼ੁਅ ਹੈ ਬਾਕੀ ਮੈਂ ਫਿਜ਼ੀਕਲੀ ਬੈਠੇ ਹਾਂ ਪਰਮਾਤਮਾ ਮੇਰੇ ਕਹੇ ਅਗ ਜੁਨੇ ਕੀਤਾ ਇਹਨਾਂ ਨੂੰ ਸਹਾਇਆ ਮਿਲੇ ਤੇ ਪਰਮਾਤਮਾ ਜਿਹਨੇ ਭੈਣ ਭਰਾਵਾਂ ਦੇ ਨੁਕਸਾਨ ਹੋਏ ਉਹਨਾਂ ਨੂੰ ਸਿਰ ਤੇ ਹੱਥ ਰੱਖ ਕੇ ਅਸ਼ੀਰਵਾਦ ਦੇਵੇ ਤੇ ਮਾੜੇ ਬੰਦਿਆਂ ਨੂੰ ਇਹਦਾ ਸਬਕ ਸਿਖਾਵੇ ਤੇ ਤੁਹਾਡੇ ਬਾਣੀ ਫਿਰ ਬੇਤੀ ਕਰ ਦੇ ਆਏ ਆਫਰ ਮੈਂ ਸਰਵਿਸਿਸ ਟੂ ਮਾਈ ਨੇਸ਼ਨ ਮੈਂ ਆਉਂਦੀਆਂ ਸੇਵਾਵਾਂ ਹਿੰਦੁਸਤਾਨ ਆਸਤੇ ਦਿੰਨੇ ਜਿੱਥੇ ਵੀ ਆदमी ਨੂੰ ਕੋਈ ਲੋੜ ਹੈ ਮੈਂ ਆਵਾਜ਼ ਸੋਚਣਾ ਸੀ ਖੜਾ ਹੋ ਰਿਹਾ ਵਰਯੂਗੰਕਰ ਤੁਹਾਡੇ ਮਾਧਿਅਮੇ ਬੇਨਤੀ ਕਰਦਾ ਹਾਂ ਬਹੁਤ ਬਹੁਤ ਧੰਨਵਾਦ ਮਿਹਰਬਾਨ ਕੀ ਕਹਿਣਾ ਚਾਹੁੰਦੇ ਹਾਂ ਜੋ ਅੱਜ ਸ਼ਹਿਰ ਵਾਸੀਆ ਵੱਲੋਂ ਬੰਦ ਕੀਤਾ ਗਿਆ ਚੋਰ ਪਹਿਲਾਂ ਮੈਂ ਸਾਰੇ ਜਿੰਨੇ ਵੀ ਮੇਰੇ ਦੁਕਾਨਦਾਰ ਸਾਜਾਂ ਉਹ ਸ਼ਹਿਰੀ ਭਮੋਹ ਪਹੁੰਚੇ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਸਾਰਿਆਂ ਜੀ ਆਇਆਂ ਨੂੰ ਨਮਸਕਾਰ ਰੈਂਦਾ ਇਹ ਮਗਰ ਜਿਹੜਾ ਬਹੁਤ ਘਣਾਉਣੀ ਘਟਨਾ ਹੋਈ ਜਿਹੜੀ ਪਹਿਲ ਵਗਾਮ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਕੋਈ ਆ ਐਨੇ ਉਹਨਾਂ ਨੇ ਸਟ੍ਰਾਈਟ ਆ ਆਦਮੀ ਜਿਹੜੇ ਮਾਰਦੇ ਆ ਕੋ ਜਕਮੀ ਹੈਗੇ ਆ ਉਸ ਦੀ ਬਾਬਤ ਹੈ ਸਾਰਾ ਮਤਲਬ ਮੁਖਸਰ ਅਸੀਂ 11 ਵਜੇ ਕਰ ਬਤ ਕੀਤਾ ਹੈ ਔਰ ਉਹਨਾਂ ਪਰਿਵਾਰਾਂ ਨਾਲ ਜਿਨ੍ਹਾਂ ਦੇ ਕਿਸੇ ਦਾ ਸੁਆਗ ਟੁਕਿਆ ਗਿਆ ਕਿਸੇ ਦਾ ਮਗਰ ਪੁੱਤ ਕਿਸੇ ਦਾ ਭਰਾ ਉਹਨਾਂ ਪਰਿਵਾਰਾਂ ਨਾਲ ਸਾਨੂੰ ਹੋਣੀ ਚਾਹੀਦੀ ਸਾਂਤ ਮਤਲਬ ਜਿਹੜਾ ਕਿ ਇਹ ਨਹੀਂ ਬਿਸ਼ੇ ਸਾਡਾ ਕੰਮ ਜੀ ਕਹਿੰਦੇ ਆਂ ਤਾਂ ਅਸੀਂ ਆਪਦੇ ਬਾਅਦ ਚ ਵੱਡਾ ਤੋਂ ਵੱਡਾ ਐਕਸ਼ਨ ਕੀਤਾ ਜਾਵੇ ਤਾਂ ਕਿ ਜਿਹੜੇ ਅੱਗੇ ਤੋਂ ਕੋਈ ਇਹੋ ਜਿਹੇ ਕਾਂਡ ਨਾ ਹੋਣ ਮਤਲਬ ਜਿਹੜਾ ਵੀ ਅਤਵਾਦ ਨੂੰ ਅਸੀਂ ਤਾਂ ਕਹਿੰਦੇ ਹਾਂ ਕਿ ਖਤਮ ਹੀ ਕਰਨਾ ਚਾਹੀਦਾ ਸਾਰੇ ਦੇਸ਼ ਦੇ ਵਿੱਚੋਂ ਇਹੀ ਅਸੀਂ ਕਹਿੰਦੇ ਆ ਵਪਾਰੀਆਂ ਨੂੰ ਬੇਨਤੀ ਕਰਦੇ ਆਂ ਵੀ 11 ਵਜੇ ਤੱਕ ਇਹਨਾਂ ਸ਼ਾਪ ਬਈ ਬੰਦ ਕਰਨ ਔਰ ਇੱਥੋਂ ਅਸੀਂ ਕਾਮਲੀ ਚੌਕ ਤੋਂ ਪੂਰਾ ਚੌਕ ਤੱਕ ਅਸੀਂ ਮਤਲਬ ਰੋਸ ਮਾਰਚ ਕਰਾਂਗੇ ਉਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਨੂੰ ਸਾਰੇ ਵਪਾਰ ਮੰਡਲ ਦੀ ਤਰਫੋਂ ਸ਼ਹਿਰੀਆਂ ਤਰਫੋਂ ਮੈਮੋਰੰਡਮ ਦੀ ਯਾਦ ਪੱਤਰ ਮੰਗ ਪੱਤਰ ਕੇਂਦਰ ਸਰਕਾਰ ਦਾ ਫੈਸਲਾ ਕਿਸ ਤਰ੍ਹਾਂ ਦੇਖਦੇ ਪਈਓ ਜੋ ਪਾਕਿਸਤਾਨ ਜਿਹੜਾ ਉਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ ਜੋ ਇਹ ਤੋਂ ਬਾਅਦ ਚ ਕਰਨਗੇ ਉਹਤੇ ਵੀ ਸਾਨੂੰ ਉਹਨਾਂ ਤੇ ਬਹੁਤ ਮਾਣ ਆ ਕੇ ਸਾਡੇ ਗ੍ਰਹਿ ਮੰਤਰੀ ਸਾਹਿਬ ਪ੍ਰਾਈਮ ਮਿਨਿਸਟਰ ਸਾਹਿਬ ਬਹੁਤ ਵਧੀਆ ਕਰਦੇ ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਸ਼ਹਿਰ ਵਾਸੀ ਜਿਹੜਾ ਦੁਕਾਨਾਂ ਬੰਦ ਕੀਤੀਆਂ ਜਾਂਦੀ ਸਾਰੇ ਸ਼ਹਿਰ ਨੂੰ ਸ਼੍ਰੀ ਮੁਕਸਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਤਾਂ ਹੈ ਹੀ ਪਰ ਸਾਰੇ ਦੇਸ਼ ਨੂੰ ਬਹੁਤ ਵੱਡਾ ਰੋਸ ਹੈ ਇਦੋਂ ਮਾੜੀ ਘਟਨਾ ਕੋਈ ਹੋ ਨਹੀਂ ਸਕਦੀ ਕਸ਼ਮੀਰ ਪਹਿਲਗਾਮ ਜਿਹੜਾ ਉਹ ਇਹੋ ਜਿਹਾ ਸਾਡਾ ਏਰੀਆ ਜਿਹਨੂੰ ਅਸੀਂ ਸਵਰਗ ਕਹਿੰਦੇ ਆ ਲੋਕ ਉੱਥੇ ਬਹੁਤ ਸਾਰੇ ਉੱਥੇ ਜਾਂਦੇ ਆ ਜਦੋਂ ਦੁਖੀ ਹੋ ਜਾਂਦਾ ਬੰਦਾ ਉਹ ਕਹਿੰਦੇ ਚਲੋ ਕਸ਼ਮੀਰ ਚਲਦੇ ਆ 10 ਦਿਨ ਸੋਖਦੇ ਆ ਜੀ ਇਹ ਪਹਿਲੀ ਵਾਰ ਹੈ एड् वरिंद नेता है और ना ला ले हिंदू हो कि मुसलमान हो कौन हो यह बहुत दुखदाय घटना बर्दाश्त है और किस तरीके भी यह बर्दाश्त नहीं किया जाऊंगा जोड़ा यह अटैक है यह बार बार वेख्या नहीं जाऊगा मैं पहले भी कह के हटे है बार बार की गद्दारी को भारत क्यों सह जाता है ਜਿਆਦਾ ਸੈਮ ਵੀ ਦੁਨੀਆ ਨੇ ਕਾਇਰਤਾ ਦਾ ਹਯਾਤਾ ਹੈ ਹਬ ਤੋਂ ਵਕਤ ਬਦਲਣਾ ਸਿੱਖੋ ਡਰਤੇ ਡਰਤੇ ਜੀਣੇ ਦਾ ਲੋਕੋ ਕੋ ਅਹਸਾਸ ਕਰੇ 56 ਇੰਚ ਕੇ ਸੀਨੇ ਦਾ ਇਤੋ ਵਕਤ ਬਰਦਾਸ਼ਤ ਨਹੀਂ ਕਰ ਸਕਦੇ ਸੀ ਚਾਹੋ ਗੁਜਰਾਤ ਦੇ ਸੀ ਚਾਹੇ ਹਰਿਆਣੇ ਦੇ ਸੀ ਚਾਹੇ ਕਿਦੋਂ ਦੇ ਸੀ ਬੱਚੇ ਦਾ ਸਾਡੇ ਹੀ ਸੀ ਭਰਾ ਦਾ ਸਾਡੇ ਹੀ ਸੀ ਉਹਨਾਂ ਨੇ ਵਿੱਚ ਫੌਜੀ ਵੀ ਮਾਰਿਆ ਜਿੰਨੂ ਵੀ ਮਾਰਿਆ ਬਹੁਤ ਗਲਤ ਮਾਰਿਆ ਪਰ ਉਹ ਨਾ ਬਰਦਾਸ਼ਤ ਹੈ ਔਰ ਸਾਰੇ ਮੁਸਰ ਅਜ ਉਸ ਰੋਸ ਦੇ ਵਿੱਚ ਉਸ ਦੁੱਖ ਦੇ ਵਿੱਚ ਸ਼ਰੀਕ ਹੈ ਸਾਰਾ ਵਪਾਰ ਮੰਡਲ ਸਾਡਾ ਜਬੰਦ ਹੈ ਔਰ ਜੋ ਜੋ ਹੁਕਮ ਹੋਊਗਾ ਸਾਡੇ ਪ੍ਰਧਾਨ ਜੀ ਦਾ ਅਸੀਂ ਸਾਰੇ ਉਸੇ ਤਰੀਕੇ ਨਾਲ ਚੱਲਾਂਗੇ ਇਹ ਬਹੁਤ ਵੱਡਾ ਮਾੜੀ ਘਟਨਾ ਹੋਈ ਹੈ ਇਹ ਜੀ ਹੋਣੀ ਨਹੀਂ ਚਾਹੀਦੀ ਔਰ ਦੇਸ਼ ਨੂੰ ਉਸ ਐਕਸ਼ਨ ਲੈਣਾ ਚਾਹੀਦਾ ਕਿਸ ਤਰ੍ਹਾਂ ਦੇਖੋ ਵਪਾਰਕ ਜਿਹੜਾ ਕਿਹਾ ਜਾਏ ਕਿ ਵੱਦ ਕੀਤਾ ਜਾਏ ਧਾਰਨੀ ਕਿੱਡੇ ਦਾ ਵਪਾਰ ਸਾਰਾ ਸਾਡੇ ਭਾਈਚਾਰਾ ਹੈ ਅਸੀਂ ਦੇਸ਼ ਦੇ ਨਾਅਰੇ ਸਾਡਾ ਤਾਂ ਇਹੀ ਨਾਅਰਾ ਰਿਹਾ ਹੈ Hindu Muslim Sikh Isaai ਰਹਿ ਮਿਲ ਕੇ ਇੱਥੇ ਰਹਿੰਦੇ ਹੈ ਇਹ ਹਿੰਦੁਸਤਾਨ ਹਮਾਰਾ ਹੈ ਹਮ ਸਭ ਇਹੀ ਕਹਿੰਦੇ ਅਸੀਂ ਤਾਂ ਹਮੇਸ਼ਾ ਇਹਨਾਂ ਨੂੰ ਮਾਫੀ ਕੀਤਾ ਜਿੰਨੀ ਮਰੀ ਉਹਨਾਂ ਪਰ ਹੁਣ ਇਹ ਨਾ ਬਰਦਾਸ਼ਤ ਹੈ ਵੀ ਬੈਠਿਆਂ ਨੂੰ ਬੱਚੇ ਇੱਥੇ ਕੁ ਮਰ ਗਏ ਤੇ ਉਹਨਾਂ ਵਿੱਚ ਬਜ਼ੁਰਗਾਂ ਦੇ ਵਿੱਚ ਮਤਾਂ ਦੇ ਵਿੱਚ ਸਾਰਿਆਂ ਨੂੰ ਔਰੇ ਕਹਿੰਦੇ ਜਾ ਕੇ ਮੋਦੀ ਨੂੰ ਕਹਿੰਦੇ ਇੱਕ ਲੇਡੀ ਨੂੰ ਕਹਿੰਦੇ ਆ ਇਹਨਾਂ ਨੂੰ ਪਤਾ ਨਹੀਂ ਲੱਗਿਆ ਹੁਣ ਇਹਨਾਂ ਨੂੰ ਗੱਸਾ ਕੇ ਵੀ ਮੋਦੀ ਕੀ ਹੈ ਪੰਜਾਬ ਕੀ ਹੈ ਹਿੰਦੁਸਤਾਨ ਕੀ ਹੈ ਇਹਨਾਂ ਨੂੰ ਯਾਦ ਕਰਾਵਾਂਗੇ